ਦਿੱਲੀ ਨਾਲ ਪੰਜਾਬੀਆਂ ਦਾ ਕੀ ਸੰਬੰਧ ਹੈ, ਇਸ ਬਾਰੇ ਦੱਸਣ ਦੀ ਲੋੜ ਨਹੀਂ। ਕਿਸੇ ਸਮੇਂ ਇਸੇ ਦਿੱਲੀ ਨੂੰ ਬਾਬਾ ਬਘੇਲ ਸਿੰਘ ਅਤੇ ਜੱਸਾ ਸਿੰਘ ਰਾਮਗੜ੍ਹੀਆ ਦੁਆਰਾ ਜਿੱਤਿਆ ਜਾ ਚੁੱਕਾ ਹੈ, ਪਰ ਸਮੇਂ ਦੇ ਨਾਲ-ਨਾਲ ਬਹੁਤ ਸਾਰੀਆਂ ਹਕੂਮਤਾਂ ਨੇ ਦਿੱਲੀ ਉੱਪਰ ਰਾਜ ਵੀ ਕੀਤਾ। ਦਿੱਲੀ ਨੂੰ ਕਈ ਵਾਰ ਕਈ ਸਾਰੇ ਬਾਦਸ਼ਾਹਾਂ ਦੁਆਰਾ ਲੁੱਟਿਆ ਜਾ ਚੁੱਕਾ ਹੈ, ਪਰ ਜੇਕਰ ਤਰੱਕੀ ਦੀ ਗੱਲ ਕਰੀਏ ਤਾਂ ਬ੍ਰਿਟਿਸ਼ ਰਾਜ ਦੇ ਸਮੇਂ ਦਿੱਲੀ ਵਿਖੇ ਬਹੁਤ ਸਾਰੀਆਂ ਇਮਾਰਤਾਂ ਬਣਾਈਆਂ ਗਈਆਂ, ਜੋ ਅੱਜ ਤੱਕ ਬਿਲਕੁਲ ਉਸੇ ਤਰ੍ਹਾਂ ਹੀ ਖੜ੍ਹੀਆਂ ਹਨ ਅਤੇ ਇਹੀ ਇਮਾਰਤਾਂ ਅੱਜ ਕੱਲ੍ਹ ਦਿੱਲੀ ਦੀ ਪਛਾਣ ਹਨ, ਜਿਨ੍ਹਾਂ ਨੂੰ ਬਣਾਉਣ ਵਿੱਚ ਸਭ ਤੋਂ ਮੋਹਰੀ ਪੰਜਾਬ ਦੇ ਸਿੱਖ ਹੀ ਸਨ। ਇਹਨਾਂ ਪੰਜਾਬੀਆਂ ਨੇ ਸਾਊਥ ਬਲਾਕ, ਰਾਸ਼ਟਰਪਤੀ ਭਵਨ ਦਾ court, Vijay Chowk, India Gate, Baroda House, All India Radio, National Museum ਅਤੇ ਹੋਰ ਕਈ ਅਣਗਿਣਤ ਬੰਗਲੇ ਅਤੇ ਇਮਾਰਤਾਂ ਬਣਾਉਣ ਵਿੱਚ ਆਪਣਾ ਅਹਿਮ ਯੋਗਦਾਨ ਪਾਇਆ ਸੀ। ਹੁਣ ਇੱਥੇ ਤੁਹਾਡੇ ਵਿੱਚੋਂ ਬਹੁਤੇ ਕਹਿਣਗੇ ਕਿ ਇਹ ਇਮਾਰਤਾਂ ਤਾਂ ਅੰਗਰੇਜ਼ਾਂ ਨੇ ਬਣਾਈਆਂ ਹਨ। ਹਾਂ, ਇਹਨਾਂ ਵਿੱਚੋਂ ਬਹੁਤੀਆਂ ਇਮਾਰਤਾਂ ਅੰਗਰੇਜ਼ਾਂ ਨੇ ਹੀ ਡਿਜ਼ਾਈਨ ਕੀਤੀਆਂ ਅਤੇ ਇਹਨਾਂ ਦੇ ਨਕਸ਼ੇ ਬਣਾਏ ਸੀ, ਪਰ ਇਹਨਾਂ ਨੂੰ ਪੰਜਾਬੀਆਂ ਤੋਂ ਬਿਨਾਂ ਬਣਾਉਣਾ ਨਾਮੁਮਕਿਨ ਸੀ, ਜਿਸ ਬਾਰੇ ਆਪਾਂ ਵੀਡੀਓ 'ਚ ਅੱਗੇ ਡਿਟੇਲ 'ਚ ਗੱਲ ਕਰਾਂਗੇ। ਪਹਿਲਾਂ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਸ ਚੈਨਲ ਉੱਪਰ ਅਸੀਂ ਸਿੱਖ ਇਤਿਹਾਸ ਨਾਲ ਸੰਬੰਧਿਤ ਵੀਡੀਓਜ਼ ਬਣਾਉਂਦੇ ਹਾਂ। ਜੇਕਰ ਚੈਨਲ ਉੱਪਰ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅਸੀਂ ਆਪਣੀ ਇਸ ਡਾਕੂਮੈਂਟਰੀ ਦੀ ਸ਼ੁਰੂਆਤ ਉੱਥੋਂ ਕਰਦੇ ਹਾਂ ਜਦੋਂ ਬ੍ਰਿਟਿਸ਼ ਸਰਕਾਰ ਨੇ ਰਾਇਸੀਨਾ ਹਿਲਸ ਦੇ ਇਲਾਕੇ ਨੂੰ ਆਪਣੀ ਰਾਜਧਾਨੀ ਦੇ ਰੂਪ ਵਿੱਚ ਚੁਣਿਆ ਸੀ, ਤਾਂ ਉਸ ਸਮੇਂ ਇਹ ਇਲਾਕਾ ਅੱਜ ਵਾਂਗੂ ਨਹੀਂ ਬਲਕਿ ਖੰਡਰਾਂ ਵਾਂਗ ਸੀ। ਉਸ ਸਮੇਂ ਤੱਕ ਮੁਗਲਾਂ ਦੀ ਸ਼ਾਨੋ ਸ਼ੌਕਤ ਦਾ ਵੀ ਅੰਤ ਹੋ ਚੁੱਕਾ ਸੀ। ਦਿੱਲੀ ਨੂੰ ਆਪਣੀ ਰਾਜਧਾਨੀ ਬਣਾਉਣ ਉਪਰੰਤ ਅੰਗਰੇਜ਼ੀ ਸਰਕਾਰ ਨੇ ਦਿੱਲੀ ਨੂੰ ਹੋਰ ਸੋਹਣਾ ਬਣਾਉਣ ਲਈ ਯਤਨ ਕਰਨੇ ਸ਼ੁਰੂ ਕਰ ਦਿੱਤੇ ਸੀ। ਇਸ ਵਿੱਚ ਸਭ ਤੋਂ ਪਹਿਲਾਂ ਨਵੀਆਂ ਇਮਾਰਤਾਂ ਬਣਾਉਣੀਆਂ ਸ਼ੁਰੂ ਕੀਤੀਆਂ ਗਈਆਂ। ਇਹਨਾਂ ਇਮਾਰਤਾਂ ਨੂੰ ਬਣਾਉਣ ਵਿੱਚ ਬਹੁਤੇ ਮਿਸਤਰੀ ਅਤੇ ਠੇਕੇਦਾਰ ਪੰਜਾਬ ਤੋਂ ਸਨ। ਉਸ ਸਮੇਂ ਪੰਜਾਬ ਵਿੱਚ ਲਾਹੌਰ, ਹਰਿਆਣਾ, ਹਿਮਾਚਲ ਦੇ ਵੀ ਸਾਰੇ ਹਿੱਸੇ ਆਉਂਦੇ ਸੀ। ਹਾਲਾਂਕਿ ਨਵੀਂ ਦਿੱਲੀ ਦੀਆਂ ਇਮਾਰਤਾਂ ਡਿਜ਼ਾਈਨ ਕਰਨ ਦਾ ਕੰਮ ਐਡਵਰਡ ਲੂਟੀਅਨ ਅਤੇ ਹਰਬਰਟ ਬੇਕਰ ਨਾਮ ਦੇ ਗੋਰਿਆਂ ਨੇ ਕੀਤਾ ਸੀ, ਪਰ ਇਹਨਾਂ ਇਮਾਰਤਾਂ ਨੂੰ ਸਿਰੇ ਚੜ੍ਹਾਉਣ ਅਤੇ ਪ੍ਰੋਪਰ ਨਕਸ਼ੇ ਅਨੁਸਾਰ ਬਣਾਉਣ ਲਈ ਕਾਬਿਲ ਅਤੇ ਮਿਹਨਤੀ ਮਿਸਤਰੀਆਂ ਦੀ ਲੋੜ ਸੀ। ਸੋ ਇਹਨਾਂ ਇਮਾਰਤਾਂ ਨੂੰ ਬਣਾਉਣ ਲਈ ਪੰਜਾਬ ਤੋਂ ਆਏ ਵਰਕਰਾਂ ਨੇ ਅਹਿਮ ਭੂਮਿਕਾ ਨਿਭਾਈ। ਇਸ ਵੀਡੀਓ ਵਿੱਚ ਆਪਾਂ ਉਹਨਾਂ ਪੰਜ ਪੰਜਾਬੀ ਸਿੱਖਾਂ ਬਾਰੇ ਗੱਲ ਕਰਾਂਗੇ ਜਿਨ੍ਹਾਂ ਨੇ ਨਵੀਂ ਦਿੱਲੀ ਨੂੰ ਉਸਾਰਨ ਲਈ ਅਹਿਮ ਯੋਗਦਾਨ ਪਾਇਆ ਸੀ। ਅੰਗਰੇਜ਼ੀ ਸਰਕਾਰ ਸਮੇਂ ਨਵੀਂ ਦਿੱਲੀ ਨੂੰ ਬਣਾਉਣ ਵਾਲੇ ਠੇਕੇਦਾਰਾਂ ਬਾਰੇ ਸਮੇਂ-ਸਮੇਂ ਤੇ ਮੰਗ ਉੱਠਦੀ ਰਹਿੰਦੀ ਹੈ ਕਿ ਇਹਨਾਂ ਠੇਕੇਦਾਰਾਂ ਦੀ ਯਾਦ ਨੂੰ ਜਿਉਂਦਾ ਰੱਖਣ ਲਈ ਕੋਈ ਯਤਨ ਕੀਤੇ ਜਾਣ। ਇਹ ਪੰਜਾਬੀ ਪੰਜ ਠੇਕੇਦਾਰ ਸੀ ਸਰਦਾਰ ਸੋਭਾ ਸਿੰਘ, ਧਰਮ ਸਿੰਘ ਸੇਠੀ, ਬੈਸਾਖਾ ਸਿੰਘ, ਰਣਜੀਤ ਸਿੰਘ ਅਤੇ ਸਰਦਾਰ ਮੋਹਨ ਸਿੰਘ। ਹੁਣ ਦੇ ਮਸ਼ਹੂਰ ਲੇਖਕ ਖੁਸ਼ਵੰਤ ਸਿੰਘ ਆਪਣੀ ਲਿਖਤ ਵਿੱਚ ਲਿਖਦੇ ਆ ਕਿ ਦਿੱਲੀ ਦੇ ਸਿੱਖ ਹਲਕਿਆਂ ਵਿੱਚ ਇਹਨਾਂ ਪੰਜਾਂ ਸਿੰਘਾਂ ਨੂੰ ਪੰਜ ਪਿਆਰਿਆਂ ਵਜੋਂ ਜਾਣਿਆ ਜਾਂਦਾ ਸੀ। ਇਹਨਾਂ ਪੰਜਾਂ ਸਿੰਘਾਂ ਵਿੱਚੋਂ ਜੇਕਰ ਸੋਭਾ ਸਿੰਘ ਦੀ ਗੱਲ ਕਰੀਏ, ਸੋਭਾ ਸਿੰਘ ਦਿੱਲੀ ਵਿਚਲੀਆਂ ਕਈ ਮਹੱਤਵਪੂਰਨ ਅਤੇ ਬਾਕੀਆਂ ਦੇ ਮੁਕਾਬਲੇ ਵੱਧ ਇਮਾਰਤਾਂ ਬਣਾਉਣ ਲਈ ਜਾਣੇ ਜਾਂਦੇ ਸੀ। ਉਹ ਉੱਘੇ ਲੇਖਕ ਖੁਸ਼ਵੰਤ ਸਿੰਘ ਦੇ ਪਿਤਾ ਵੀ ਸਨ।
ਪਹਿਲੀ ਵਿਸ਼ਵ ਜੰਗ ਤੋਂ ਪਹਿਲਾਂ ਇਹ ਪਰਿਵਾਰ ਇਹ ਦੱਖਣੀ ਪੰਜਾਬ ਦੇ ਸ਼ਾਹਪੁਰ ਜ਼ਿਲ੍ਹੇ ਦੇ ਹਦਾਲੀ ਪਿੰਡ ਤੋਂ ਦਿੱਲੀ ਆ ਗਿਆ ਸੀ। ਖੁਸ਼ਵੰਤ ਸਿੰਘ ਲਿਖਦੇ ਸਨ ਕਿ ਨਵੀਂ ਦਿੱਲੀ ਦੇ ਠੇਕੇਦਾਰਾਂ ਵਿੱਚੋਂ ਪਹਿਲਾ ਸਥਾਨ ਸੁਜਾਨ ਸਿੰਘ ਅਤੇ ਉਹਨਾਂ ਦੇ ਪੁੱਤਰ ਸੋਭਾ ਸਿੰਘ ਲਈ ਹੈ। ਸੋਭਾ ਸਿੰਘ ਨੇ ਕਈ ਇਤਿਹਾਸਕ ਅਤੇ ਨਿੱਜੀ ਇਮਾਰਤਾਂ ਵੀ ਬਣਾਈਆਂ ਸਨ। ਉਹਨਾਂ ਨੇ ਜਿੱਥੇ ਪੰਜਾਬ ਵਿੱਚ ਰੇਲਵੇ ਨਿਰਮਾਣ ਵਿੱਚ ਹਿੱਸਾ ਪਾਇਆ, ਉੱਥੇ ਹੀ ਕਾਲਕਾ ਸ਼ਿਮਲਾ ਲਾਈਨ ਦਾ ਵੱਡਾ ਹਿੱਸਾ ਬਣਾਉਣ ਲਈ ਵੀ ਉਹਨਾਂ ਨੂੰ ਹੀ ਚੁਣਿਆ ਗਿਆ ਸੀ। ਦਿੱਲੀ ਵਿੱਚ ਮੌਜੂਦ ਕਈ ਥਾਵਾਂ ਸਾਊਥ ਬਲਾਕ, ਰਾਸ਼ਟਰਪਤੀ ਭਵਨ ਦਾ court, Vijay Chowk, India Gate, Baroda House, All India Radio, National Museum ਅਤੇ ਹੋਰ ਅਣਗਿਣਤ ਬੰਗਲੇ ਅਤੇ ਫੌਜੀਆਂ ਦੇ ਕੁਆਟਰ ਸੋਭਾ ਸਿੰਘ ਨੇ ਹੀ ਬਣਾਏ ਸਨ। ਸਿੱਧੇ ਜਾਂ ਅਸਿੱਧੇ ਤੌਰ ਤੇ ਉਹ ਇਸ ਦੀ ਉਸਾਰੀ ਵਿੱਚ ਸ਼ਾਮਲ ਸਨ। ਉਹਨਾਂ ਨੂੰ ਅੰਗਰੇਜ਼ੀ ਸਰਕਾਰ ਵੱਲੋਂ ਸਰ ਦੀ ਉਪਾਧੀ ਵੀ ਦਿੱਤੀ ਗਈ ਸੀ। ਸੋਭਾ ਸਿੰਘ ਨੇ ਆਪਣੇ ਪਿਤਾ ਦੇ ਨਾਮ ਉੱਪਰ ਇੱਕ ਹਾਊਸਿੰਗ ਅਪਾਰਟਮੈਂਟ ਵੀ ਬਣਾਇਆ, ਜਿਸ ਦਾ ਨਾਮ ਉਹਨਾਂ ਨੇ ਆਪਣੇ ਪਿਤਾ ਦੇ ਨਾਮ ਉੱਪਰ ਰੱਖਿਆ, ਸੁਜਾਨ ਸਿੰਘ ਪਾਰਕ। ਖੁਸ਼ਵੰਤ ਸਿੰਘ ਲਿਖਦੇ ਹਨ ਕਿ ਸਭ ਤੋਂ ਪਹਿਲਾਂ ਅੱਗੇ ਆਉਣ ਵਾਲੇ ਸੰਗਰੂਰ ਦੇ ਕਿਸਾਨ ਨਰਾਇਣ ਸਿੰਘ ਸਨ। ਸੜਕ ਦੇ ਉੱਪਰ ਅਫਸਰਾਂ ਦੇ ਬੰਗਲਿਆਂ ਦਾ ਵੱਡਾ ਹਿੱਸਾ ਬਣਾਉਣ ਵਿੱਚ ਉਹਨਾਂ ਨੇ ਆਪਣਾ ਅਹਿਮ ਯੋਗਦਾਨ ਪਾਇਆ ਸੀ। ਇਸ ਤੋਂ ਇਲਾਵਾ ਉਹਨਾਂ ਨੇ ਰਾਸ਼ਟਰਪਤੀ ਭਵਨ ਦੀਆਂ ਨੀਹਾਂ ਤਿਆਰ ਕਰਨ ਦਾ ਵੀ ਕੰਮ ਕੀਤਾ ਸੀ। ਉਹਨਾਂ ਨੂੰ ਉਸ ਸਮੇਂ ਰਾਜ ਬਹਾਦਰ ਦਾ ਰੁਤਬਾ ਦਿੱਤਾ ਗਿਆ ਸੀ। ਠੇਕੇਦਾਰੀ ਦੇ ਕੰਮ ਦੇ ਨਾਲ-ਨਾਲ ਉਹਨਾਂ ਨੇ ਇੰਪੀਰੀਅਲ ਹੋਟਲ ਸਮੇਤ ਕਈ ਹੋਰ ਜਾਇਦਾਦਾਂ ਵੀ ਖਰੀਦੀਆਂ ਅਤੇ ਉਹ ਪਾਰਲੀਮੈਂਟ ਮੈਂਬਰ ਵੀ ਬਣੇ। ਧਰਮ ਸਿੰਘ ਸੇਠੀ, ਜੋ ਕਿਸੇ ਸਮੇਂ ਰਾਮ ਸਿੰਘ ਕਾਬਲੀ ਐਂਡ ਕੰਪਨੀ ਵਿੱਚ ਇੱਕ ਛੋਟੇ ਜਿਹੇ ਮੁਲਾਜ਼ਮ ਸਨ, ਉਹ ਆਪਣੇ ਸਮੇਂ ਦੇ ਇੱਕ ਵੱਡੇ ਠੇਕੇਦਾਰ ਵਜੋਂ ਸਾਹਮਣੇ ਆਏ। ਦਿੱਲੀ ਦੇ ਗੁਰੂ ਤੇਗ ਬਹਾਦਰ ਕਾਲਜ ਦੇ ਪ੍ਰੋਫੈਸਰ ਅਮਨਪ੍ਰੀਤ ਇੱਕ ਚੈਨਲ ਦੀ ਇੰਟਰਵਿਊ ਵਿੱਚ ਦੱਸਦੇ ਆ ਕਿ ਉਹਨਾਂ ਦੀ ਸੰਗਮਰਮਰ ਅਤੇ ਪੱਥਰ ਸਪਲਾਈ ਵਿੱਚ ਵੱਡੀ ਭੂਮਿਕਾ ਰਹੀ ਸੀ। ਅਮਨਪ੍ਰੀਤ ਸਿੰਘ ਲਿਖਦੇ ਆ ਕਿ ਨਰਾਇਣ ਸਿੰਘ ਦਾ ਜਨਮ ਸਿਆਲਕੋਟ ਵਿਖੇ ਹੋਇਆ ਸੀ। ਉਹ ਮੁੱਢਲੀ ਪੜ੍ਹਾਈ ਤੋਂ ਬਾਅਦ ਸਿਵਲ ਇੰਜੀਨੀਅਰਿੰਗ ਦੀ ਪੜ੍ਹਾਈ ਲਈ ਰੁੜਕੀ ਚਲੇ ਗਏ ਸੀ। ਧਰਮ ਸਿੰਘ ਸੇਠੀ ਜੰਤਰ ਮੰਤਰ ਨੇੜੇ ਸਥਿਤ ਇੱਕ ਆਲੀਸ਼ਾਨ ਕੋਠੀ ਵਿੱਚ ਰਹਿੰਦੇ ਸੀ, ਜਿੱਥੇ ਹੁਣ ਇੱਕ ਰਾਜਨੀਤਿਕ ਪਾਰਟੀ ਦਾ ਦਫ਼ਤਰ ਆ। ਉਹਨਾਂ ਨੇ ਆਪਣੀ ਕਮਾਈ ਦਾ ਵੱਡਾ ਹਿੱਸਾ ਗੁਰੂ ਨਾਨਕ ਵਿੱਦਿਆ ਭੰਡਾਰ ਟਰੱਸਟ ਲਈ ਰਾਖਵਾਂ ਕਰ ਦਿੱਤਾ ਸੀ। ਇਸ ਸੰਸਥਾ ਵੱਲੋਂ ਅੱਜ ਵੀ ਕਈ ਸਕੂਲ ਅਤੇ ਗੁਰੂ ਘਰਾਂ ਦਾ ਪ੍ਰਬੰਧ ਚਲਾਇਆ ਜਾਂਦਾ। ਇਸ ਤੋਂ ਇਲਾਵਾ ਧਰਮ ਸਿੰਘ ਸੇਠੀ ਰਾਸ਼ਟਰਪਤੀ ਭਵਨ ਦੀ ਉਸਾਰੀ ਵਿੱਚ ਵੀ ਸ਼ਾਮਲ ਸਨ। ਅਮਨਪ੍ਰੀਤ ਸਿੰਘ ਗਿੱਲ ਲਿਖਦੇ ਆ ਕਿ ਸਰਦਾਰ ਵਿਸਾਖਾ ਸਿੰਘ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਮੁੱਛਲ ਦੇ ਰਹਿਣ ਵਾਲੇ ਸੀ। ਜੇਕਰ ਸਾਊਥ ਬਲਾਕ ਬਣਾਉਣ ਦਾ ਸਿਹਰਾ ਸੋਭਾ ਸਿੰਘ ਨੂੰ ਬੰਨ੍ਹਿਆ ਜਾਂਦਾ ਹੈ, ਤਾਂ ਉੱਥੇ ਹੀ ਬਹੁਤ ਘੱਟ ਲੋਕਾਂ ਨੂੰ ਪਤਾ ਆ ਕਿ ਨਾਰਥ ਬਲਾਕ ਦਾ ਠੇਕਾ ਵਿਸਾਖਾ ਸਿੰਘ ਨੂੰ ਮਿਲਿਆ ਸੀ। ਵਿਸਾਖਾ ਸਿੰਘ ਦਾ ਨਾਮ ਪੰਜਾਬ ਵਿਧਾਨ ਸਭਾ ਸਮੇਤ ਲਾਹੌਰ ਦੀਆਂ ਕਈ ਇਮਾਰਤਾਂ ਨਾਲ ਵੀ ਜੁੜਿਆ ਹੋਇਆ ਹੈ। ਵਿਸਾਖਾ ਸਿੰਘ ਨੇ ਉੱਨੀ ਸੌ ਤੀਹ ਵਿੱਚ ਗੁਰਦੁਆਰਾ ਸੀਸਗੰਜ ਸਾਹਿਬ ਦੀ ਇਮਾਰਤ ਬਣਾਉਣ ਵਿੱਚ ਵੀ ਯੋਗਦਾਨ ਪਾਇਆ ਸੀ। ਇੱਥੇ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਦਿੱਲੀ ਦੇ ਸਾਰੇ ਗੁਰੂ ਘਰਾਂ ਨੂੰ ਲੱਭ ਕੇ ਨਿਸ਼ਾਨਦੇਹੀ ਕਰਾਉਣ ਵਾਲੇ ਬਾਬਾ ਬਘੇਲ ਸਿੰਘ ਜੀ ਸਨ, ਜਿਨ੍ਹਾਂ ਨੇ ਦਿੱਲੀ ਦਾ ਲਾਲ ਕਿਲ੍ਹਾ ਜਿੱਤਣ ਉਪਰੰਤ ਇਹ ਸਾਰੇ ਗੁਰੂ ਘਰ ਉਸ ਸਮੇਂ ਬਣਵਾਏ ਸਨ। ਇਸ ਬਾਰੇ ਪੂਰੀ ਡਿਟੇਲ ਵੀਡੀਓ ਤੁਹਾਨੂੰ ਚੈਨਲ ਉੱਪਰ ਜਾਂ ਆਈ ਬਟਨ ਵਿੱਚ ਵੀ ਮਿਲ ਜਾਏਗੀ, ਉਹ ਵੀ ਜ਼ਰੂਰ ਦੇਖਿਓ।
ਵਿਸਾਖਾ ਸਿੰਘ ਨੇ ਔਰੰਗਜ਼ੇਬ ਰੋਡ ਉੱਪਰ ਆਪਣਾ ਘਰ ਵੀ ਬਣਾਇਆ ਸੀ, ਜੋ ਬਾਅਦ ਵਿੱਚ ਉਹਨਾਂ ਨੇ ਮੁਹੰਮਦ ਅਲੀ ਜਿੰਨਾ ਨੂੰ ਵੇਚ ਦਿੱਤਾ ਸੀ। ਹੁਣ ਜੇਕਰ ਆਪਾਂ ਮੋਹਨ ਸਿੰਘ ਦੀ ਗੱਲ ਕਰੀਏ ਤਾਂ ਉਹ ਅਜਿਹੇ ਇੱਕੋ ਇੱਕ ਠੇਕੇਦਾਰ ਸਨ ਜਿਨ੍ਹਾਂ ਨੂੰ ਆਜ਼ਾਦ ਭਾਰਤ ਦੀ ਸਰਕਾਰ ਵੱਲੋਂ ਪਦਮ ਸ਼੍ਰੀ ਅਵਾਰਡ ਮਿਲਿਆ ਸੀ। ਉਹ ਲੁਧਿਆਣਾ ਦੇ ਨੇੜਲੇ ਪਿੰਡ ਰਾੜਾ ਤੋਂ ਆਏ ਸਨ। ਉਹ ਨਵੀਂ ਦਿੱਲੀ ਮਿਊਂਸੀਪਲ ਕਮੇਟੀ ਦੇ ਮੀਤ ਪ੍ਰਧਾਨ ਵੀ ਰਹੇ। ਵੱਡੀਆਂ ਇਮਾਰਤਾਂ ਬਣਾਉਣ ਅਤੇ ਨਾਲ ਨਾਲ ਉਹਨਾਂ ਦਾ ਮੁੱਖ ਕੰਮ ਲੱਕੜ ਸਪਲਾਈ ਕਰਨ ਦਾ ਵੀ ਸੀ, ਜਿਸ ਦੀ ਵਰਤੋਂ ਰਾਸ਼ਟਰਪਤੀ ਭਵਨ ਦੇ ਫਰਨੀਚਰ ਬਣਾਉਣ ਵਿੱਚ ਵੀ ਹੋਈ ਸੀ। ਅਤੇ ਮੋਹਨ ਸਿੰਘ ਦਾ ਨਾਮ ਉੱਪਰ ਸੀਪੀ ਮਾਰਕੀਟ ਵਿੱਚ ਮੋਹਨ ਨਾਮ ਦੀ ਇੱਕ ਬਿਲਡਿੰਗ ਵੀ ਹੈ। ਮੋਹਨ ਸਿੰਘ ਹੀ ਕੋਕਾ ਕੋਲਾ ਨੂੰ ਭਾਰਤ ਵਿੱਚ ਲੈ ਕੇ ਆਏ ਸਨ ਅਤੇ ਬਾਅਦ ਵਿੱਚ ਕੈਂਪਾ ਕੋਲਾ ਨਾਮ ਦਾ ਆਪਣਾ ਬ੍ਰਾਂਡ ਵੀ ਸ਼ੁਰੂ ਕੀਤਾ ਸੀ। ਇਹਨਾਂ ਸਾਰੇ ਠੇਕੇਦਾਰਾਂ ਦਾ ਨਾਮ ਇਤਿਹਾਸ ਵਿੱਚ ਹਮੇਸ਼ਾ ਦਰਜ ਰਹੇਗਾ। ਇਸ ਤੋਂ ਇਲਾਵਾ ਕੀ ਤੁਸੀਂ ਜਾਣਦੇ ਹੋ ਕਿ ਦਿੱਲੀ ਵਿਖੇ ਕਿਵੇਂ ਤੀਸ ਹਜ਼ਾਰੀ, ਮੋਰੀ ਗੇਟ ਵਰਗੇ ਨਾਮ ਸਿੰਘਾਂ ਦੇ ਆਉਣ ਕਰਕੇ ਦਿੱਲੀ ਦੇ ਇਲਾਕਿਆਂ ਵਿੱਚ ਪੈ ਗਏ ਸਨ? ਜੇਕਰ ਨਹੀਂ ਜਾਣਦੇ ਤਾਂ ਇਹ ਵੀਡੀਓ ਨੂੰ ਜ਼ਰੂਰ ਦੇਖਿਓ। ਫਿਰ ਦਿੱਲੀ ਵਿੱਚ ਇੱਕ ਖਬਰੀ ਨੂੰ ਲੱਭਿਆ ਜਾਂਦਾ। ਉਹ ਖਬਰੀ ਦੱਸਦਾ ਕਿ ਕਿੱਥੋਂ ਕਿਲ੍ਹੇ ਦੀ ਕੰਧ ਕਮਜ਼ੋਰ ਆ ਤੇ ਇਹ ਅੰਦਰੋਂ ਖੋਖਲੀ ਆ। ਫਿਰ ਸਿੱਖਾਂ ਵੱਲੋਂ ਇੱਕ ਵੱਡਾ ਦਰਖਤ ਕੱਟ ਕੇ ਲਿਆਂਦਾ ਜਾਂਦਾ ਅਤੇ ਉਸ ਨੂੰ ਅੱਗਿਓਂ ਤਿੱਖਾ ਕਰ ਲਿਆ ਜਾਂਦਾ ਤੇ ਇਸ ਦਰਖਤ ਨੂੰ ਤਿੱਖੇ ਪਾਸਿਓਂ ਬਾਰ-ਬਾਰ ਕੰਧ ਵਿੱਚ ਮਾਰਿਆ ਜਾਂਦਾ, ਜਿਸ ਕਾਰਨ ਕੰਧ ਵਿੱਚ ਵੱਡਾ ਪਾੜ ਪੈ ਜਾਂਦਾ। ਉਸ ਪਾੜ ਜਾਂ ਮੋਰੀ ਰਾਹੀਂ ਸਿੱਖ ਕਿਲ੍ਹੇ ਦੇ ਅੰਦਰ ਦਾਖਲ ਹੋ ਜਾਂਦੇ। ਇਸ ਮੋਰੀ ਨੂੰ ਬਾਅਦ ਵਿੱਚ ਮੁਰੰਮਤ ਨਹੀਂ ਕੀਤਾ ਜਾਂਦਾ, ਬਲਕਿ ਬਾਅਦ ਵਿੱਚ ਉੱਥੇ ਇੱਕ ਗੇਟ ਬਣਾ ਦਿੱਤਾ ਜਾਂਦਾ, ਜਿਸ ਨੂੰ ਅੱਜ ਤੱਕ ਮੋਰੀ ਗੇਟ ਦੇ ਨਾਂ ਨਾਲ ਜਾਣਿਆ ਜਾਂਦਾ। I S B T bus stand ਦੇ ਕੋਲ ਇਹ ਗੇਟ ਅੱਜ ਵੀ ਮੌਜੂਦ ਹੈ। ਉਮੀਦ ਹੈ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਏਗੀ। ਸਿੱਖ ਇਤਿਹਾਸ ਨਾਲ ਸੰਬੰਧਿਤ ਹੋਰ ਇਤਿਹਾਸਕ ਵੀਡੀਓ ਦੇਖਣ ਲਈ Sikh Page ਨੂੰ ਸਬਸਕ੍ਰਾਈਬ ਕਰ ਲਓ ਅਤੇ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।